ਬਾਬਾ ਦੀਪ ਸਿੰਘ ਜੀ ਨੇ ਮੇਰਾ ਹਮੇਸ਼ਾ ਸਾਥ ਦਿੱਤਾ ਹੈ। ਚਾਹੇ ਸਮਾਂ ਮਾੜਾ ਸੀ ਜਾਂ ਚੰਗਾ ਸੀ, ਮੈਨੂੰ ਹਮੇਸ਼ਾ ਇੱਕੋ ਹੀ ਆਸ ਰਹਿੰਦੀ ਸੀ ਕਿ ਮੇਰੇ ਬਾਬਾ ਦੀਪ ਸਿੰਘ ਜੀ ਮੈਨੂੰ ਹਰ ਮੁਸ਼ਕਲ ਸਮੇਂ ਚੋਂ ਕਢਵਾ ਦੇਣਗੇ। ਬਾਬਾ ਦੀਪ ਸਿੰਘ ਜੀ ਨੇ ਮੇਰੀ ਕਦੀ ਬਾਂਹ ਨਹੀਂ ਛੱਡੀ ਤੇ ਚਾਹੇ ਅੱਜ ਮੈਂ ਜਿਹੜੇ ਵੀ ਹਾਲਾਤਾਂ 'ਚ ਹੋਵਾਂ, ਮੈਂ ਸਿਰਫ ਆਪਣੇ ਬਾਬਾ ਜੀ ਨੂੰ ਯਾਦ ਕਰ ਬਾਬਾ।
ਰੱਬ ਨਾਲ ਗੱਲ ਕਰਨੀ ਬੜੀ ਜ਼ਰੂਰੀ ਜੇ। ਜੇਕਰ ਰੱਬ ਨਾਲ ਗੱਲ ਨਹੀਂ ਕਰੋਗੇ ਤਾਂ ਉਹ ਕਿਸ ਤਰ੍ਹਾਂ ਸੁਣੇਗਾ ਸਾਡੀ? ਲੋਕ ਕਹਿੰਦੇ ਨੇ ਕਿ ਰੱਬ ਸਾਡੀ ਸੁਣਦਾ ਨਹੀਂ। ਓ ਭੋਲਿਓ ਲੋਕੋ, ਤੁਹਾਡੀ ਸੁਣੇਗਾ ਕਿਸ ਤਰ੍ਹਾਂ ਜਦੋਂ ਤੱਕ ਤੁਸੀਂ ਗੱਲ ਨਹੀਂ ਕਰੋਗੇ? ਰੱਬ ਕੋਲੋਂ ਚੀਜ਼ਾਂ ਮੰਗਣ ਲੱਗ ਜਾਂਦੇ ਹੋ। ਕਦੀ ਵੀ ਰੱਬ ਕੋਲੋਂ ਚੀਜ਼ਾਂ ਨਾ ਮੰਗਿਆ ਕਰੋ, ਕਿਉਂਕਿ ਰੱਬ ਕੋਲੋਂ ਰੱਬ ਨੂੰ ਹੀ ਮੰਗਿਆ ਕਰੋ। ਜਦੋਂ ਰੱਬ ਕੋਲੋਂ ਰੱਬ ਹੀ ਮੰਗ ਲਿਆ ਤਾਂ ਤੁਹਾਨੂੰ ਸਭ ਕੁਝ ਆਪਣੇ ਆਪ ਹੀ ਮਿਲ ਜਾਣਾ ਜੀ।
ਅੱਜ ਜਦੋਂ ਸਵੇਰੇ ਬਾਬਾ ਦੀਪ ਸਿੰਘ ਦੇ ਦਰਬਾਰ ਸ਼ਹੀਦਾਂ ਸਾਹਿਬ ਗਏ ਨਾ, ਤਾਂ ਇੱਕ ਹਿੰਦੂ ਵੀਰ ਖੜ੍ਹਾ ਸੀ ਤੇ ਉਹਦੀ ਅੱਖਾਂ 'ਚ ਪਾਣੀ ਆਈ ਜਾ ਰਿਹਾ ਸੀ। ਅੱਖਾਂ ਲਾਲ ਹੋਈਆਂ ਪਈਆਂ ਸੀ, ਪਤਾ ਨਹੀਂ ਕਿੰਨੀ ਦੇਰ ਦਾ ਰੋ ਰਿਹਾ ਸੀ। ਤੇ ਮੈਂ ਜਦੋਂ ਪਿਆਰ ਨਾਲ ਪੁੱਛਿਆ ਕਿ ਕੀ ਹੋਇਆ, ਤਾਂ ਕਹਿੰਦੇ ਕਿ ਮੈਂ 3-4 ਮਹੀਨੇ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਸੀ ਕਿ ਮੈਂ ਮਰਨਾ ਚਾਹੁੰਦਾ ਸੀ। ਮੇਰੇ ਸਾਰੇ ਕੰਮ ਬੰਦ ਹੋ ਗਏ ਸੀ, ਕਰਜ਼ਿਆਂ ਦਾ ਪਹਾੜ ਚੜ੍ਹ ਗਿਆ ਸੀ ਮੇਰੇ ਸਿਰ ਤੇ। ਸਾਰਿਆਂ ਨੇ ਸਾਥ ਛੱਡਤਾ ਸੀ, ਭੈਣ ਭਰਾ, ਦੋਸਤ, ਰਿਸ਼ਤੇਦਾਰ, ਕਿਸੇ ਨੇ ਬਾਂਹ ਨਹੀਂ ਫੜੀ। ਪਰ ਮੈਂ ਨਿੱਤ ਬਾਬਾ ਦੀਪ ਸਿੰਘ ਦੇ ਅੱਗੇ ਆ ਕੇ ਰੋਂਦਾ ਸੀ, ਬਾਬਾ ਦੀਪ ਸਿੰਘ ਅੱਗੇ ਅਰਦਾਸ ਕਰਦਾ ਸੀ। ਤੇ ਮਾਲਕ ਦੀ ਕਿਰਪਾ ਨਾਲ 2-3 ਹਫ਼ਤੇ ਹੋਏ ਆ ਕੰਮ ਸ਼ੁਰੂ ਕੀਤਾ ਨਵਾਂ, ਤੇ ਬਾਬਾ ਦੀਪ ਸਿੰਘ ਜੀ ਨੇ ਇੰਨੀ ਮਿਹਰ ਕੀਤੀ ਹੈ ਕਿ ਕੰਮ ਬਹੁਤ ਵਧੀਆ ਚੱਲ ਰਿਹਾ। ਉਸ ਵੀਰ ਦੇ ਸ਼ਬਦ ਐਡੇ ਪਿਆਰੇ ਸੀ ਕਿ ਹੁਣ ਜਦੋਂ ਵੀ ਆਨਾ ਬਾਬਾ ਦੀਪ ਸਿੰਘ ਦੇ ਦਰਬਾਰ, ਅੱਖਾਂ 'ਚ ਅੱਥਰੂ ਆ ਹੀ ਜਾਂਦੇ ਆ ਕਿ ਬਾਬਾ ਦੀਪ ਸਿੰਘ ਜੀ, ਤੁਸੀਂ ਨਾ ਸਾਂਭਦੇ, ਮੈਨੂੰ ਕਿਹਨੇ ਸਾਂਭਣਾ ਸੀ? ਮੈਂ ਤਾਂ ਮਰ ਗਿਆ ਸੀ, ਪਰ ਤੁਸੀਂ ਮੇਰੀ ਬਾਂਹ ਫੜ ਕੇ ਮੈਨੂੰ ਬਚਾ ਲਿਆ ਕਿ ਪੁੱਤਰਾ, ਮੈਂ ਬੈਠਾ ਤੇਰੇ ਨਾਲ, ਤੈਨੂੰ ਕੁਝ ਨਹੀਂ ਹੋਣ ਦਿੰਦਾ। ਬਾਬਾ ਦੀਪ ਸਿੰਘ ਨਾਲ ਪਿਆਰ ਜਿਨ੍ਹਾਂ ਦਾ ਹੁੰਦਾ ਨਾ, ਉਹਨਾਂ ਕੋਲੋਂ ਪੁੱਛ ਕੇ ਦੇਖਿਆ ਕਰੋ ਕਦੇ ਤੁਸੀਂ। ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਹੈ। ਲੱਖਾਂ ਕਰੋੜਾਂ ਦੁਨੀਆ ਦੇ ਕਾਰੇ ਰੋਜ਼ ਸੰਵਰਦੇ ਆ, ਕਿਉਂਕਿ ਬਾਬਾ ਜੀ ਦੇ ਦਰ ਤੇ ਆ ਕੇ ਜਿਹੜਾ ਸੱਚੇ ਦਿਲ ਨਾਲ ਜੋ ਮੰਗਦਾ, ਬਾਬਾ ਜੀ ਉਹਦੇ ਨਾਲੋਂ ਲੱਖ ਗੁਣਾ ਵੱਧ ਦੇ ਕੇ ਭੇਜਦੇ ਆ। ਜਿਹੜੇ ਸੱਚੇ ਦਿਲੋਂ ਪਿਆਰ ਕਰਦੇ ਆ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੂੰ, ਉਹ ਕਮੈਂਟਾਂ 'ਚ ਲਿਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਇੱਕ ਗੱਲ ਯਾਦ ਰੱਖਣਾ, ਅੱਜ ਜੇ ਮੁਸ਼ਕਲ ਸਮਾਂ ਚੱਲਦਾ ਪਿਆ ਨਾ, ਕੋਈ ਪਰੇਸ਼ਾਨੀ ਹੈਗੀ ਤੁਹਾਡੀ ਜ਼ਿੰਦਗੀ 'ਚ, ਤੁਸੀਂ ਪਰਵਾਹ ਨਹੀਂ ਕਰਨੀ, ਤੁਸੀਂ ਡਰਨਾ ਨਹੀਂ, ਕਿਸੇ ਅੱਗੇ ਨਹੀਂ ਝੁਕਣਾ, ਕਿਸੇ ਦੋਸਤ ਰਿਸ਼ਤੇਦਾਰ ਨੂੰ ਨਹੀਂ ਦੱਸਣਾ। ਸਾਰੇ ਦੁੱਖ, ਸਾਰੀਆਂ ਪਰੇਸ਼ਾਨੀਆਂ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ ਬਾਬਾ ਜੀ ਦੇ ਅੱਗੇ ਰੱਖਣੀਆਂ ਤੇ ਦੋਵੇਂ ਹੱਥ ਜੋੜ ਕੇ ਇਹੋ ਹੀ ਅਰਦਾਸ ਕਰਨੀ ਕਿ ਬਾਬਾ ਦੀਪ ਸਿੰਘ ਜੀ, ਜਿਵੇਂ ਤੁਹਾਡਾ ਹੁਕਮ ਹੈ ਮੈਨੂੰ ਰੱਖ ਲਓ, ਮੈਂ ਫਸ ਚੁੱਕਾ, ਮੈਨੂੰ ਸਭ ਨੇ ਛੱਡਤਾ, ਤੁਸੀਂ ਮੈਨੂੰ ਬਚਾ ਲਓ। ਬਾਕੀ ਜ਼ਿੰਮੇਵਾਰੀ ਬਾਬਾ ਦੀਪ ਸਿੰਘ ਜੀ ਆ, ਉਹਨਾਂ ਨੇ ਤੁਹਾਨੂੰ ਆਪੇ ਸਾਂਭ ਲੈਣਾ, ਕੁਛ ਨਹੀਂ ਹੋਣ ਦੇਣਾ। ਡਰਨ ਦੀ ਕੋਈ ਲੋੜ ਹੀ ਨਹੀਂ ਹੈਗੀ। ਜਦੋਂ ਤੱਕ ਬਾਬਾ ਦੀਪ ਸਿੰਘ ਜੀ ਤੁਹਾਡੇ ਨਾਲ ਬੈਠੇ ਆ ਨਾ, ਕੋਈ ਹਾਲਾਤ ਤੁਹਾਡਾ ਕੁਛ ਵਿਗਾੜ ਹੀ ਨਹੀਂ ਸਕਦੇ ਇੱਥੇ। ਧੰਨ ਧੰਨ ਬਾਬਾ ਦੀਪ ਸਿੰਘ ਜੀ।